ਬੰਦੀ ਸਿੰਘਾਂ ਦਾ ਜ਼ਿਕਰ ਕੀਤਾ, ਭਾਈ ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ, ਬਲਵੰਤ ਸਿੰਘ ਰਾਜੋਆਣਾ ਦੇ ਨਾਲ ਵੀ ਤੁਹਾਨੂੰ ਕੁਝ ਸਮਾਂ ਬਿਤਾਉਣ ਦਾ ਸਬੱਬ ਬਣਿਆ। ਉਹ ਥੋੜਾ ਕਿੱਸਾ ਸਾਂਝਾ ਕਰੋ, ਕਿਵੇਂ ਉਹਨਾਂ ਦੀ ਸੰਗਤ ਮਿਲਦੀ ਹੈ ਤੁਹਾਨੂੰ?
ਗੁਰੂ ਘਰ ਦੇ ਵਿੱਚ ਹੀ ਠਹਿਰ ਸੀ ਇਹਨਾਂ ਦੀ। ਹਾਲਾਂਕਿ ਰਾਜੋਆਣਾ ਜੀ ਨਾਲ ਮੇਰੀ ਕੋਈ ਮੁਲਾਕਾਤ ਵੀ ਨਹੀਂ ਹੋਈ ਨਾ, ਕਿਉਂਕਿ ਉਹ ਇਹਨਾਂ ਦੀ ਆਪਸ 'ਚ ਕੋਈ ਕਿਸੇ ਗੱਲ ਨੂੰ ਲੈ ਕੇ ਬਣਦੀ ਨਹੀਂ ਸੀ।
ਜੀ।
ਉਸ ਵੇਲੇ ਬਲਵੰਤ ਸਿੰਘ ਰਾਜੋਆਣਾ ਬਿਲਕੁਲ ਕਲੀਨ ਸ਼ੇਵ ਸੀ, ਸਿਰ ਦੇ ਕੇਸ ਵੀ ਕੱਟੇ ਹੋਏ ਸੀ।
ਉਸ ਟਾਈਮ ਫਿਰ ਤੁਹਾਨੂੰ ਪਤਾ ਲੱਗਿਆ ਵੀ ਇਹ ਬਲਵੰਤ ਸਿੰਘ ਰਾਜੋਆਣਾ ਦੀ ਜਗਤਾਰ ਸਿੰਘ ਹਵਾਰਾ ਦੇ ਨਾਲ ਕਿਉਂ ਨਹੀਂ ਸੀ ਬਣਦੀ, ਉਹ ਅਲੱਗ ਕਿਉਂ ਰਹਿੰਦੇ ਸੀ?
ਮੈਨੂੰ ਐ ਲੱਗਿਆ ਵੀ ਇੰਨਾ ਤੁਸੀਂ ਇਕੱਠਾ ਮਿਸ਼ਨ ਇੱਕ ਸਕਸੈਸ ਕੀਤਾ ਹੈ, ਇਕੱਠੇ ਲੜਾਈਆਂ ਲੜਦੇ ਰਹੇ ਆ, ਜੂਝਦੇ ਰਹੇ ਹੋ, ਉਮਰਾਂ ਦੇ ਉਸ ਹਿਸਾਬ ਨਾਲ ਮਤਲਬ ਮਨ ਨੂੰ ਜ਼ਰੂਰ ਇਹ ਲੱਗਿਆ ਵੀ ਨਹੀਂ, ਐ ਹੋਣਾ ਨਹੀਂ ਚਾਹੀਦਾ।
ਤੁਸੀਂ ਬੰਦੀ ਸਿੰਘਾਂ ਦਾ ਜ਼ਿਕਰ ਕੀਤਾ, ਭਾਈ ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ, ਬਲਵੰਤ ਸਿੰਘ ਰਾਜੋਆਣਾ ਦੇ ਨਾਲ ਵੀ ਤੁਹਾਨੂੰ ਕੁਝ ਸਮਾਂ ਬਿਤਾਉਣ ਦਾ ਸਬੱਬ ਬਣਿਆ। ਉਹ ਥੋੜਾ ਕਿੱਸਾ ਸਾਂਝਾ ਕਰੋ, ਕਿਵੇਂ ਉਹਨਾਂ ਦੀ ਸੰਗਤ ਮਿਲਦੀ ਹੈ ਤੁਹਾਨੂੰ?
ਦੇਖੋ, ਬੜੈਲ ਜੇਲ੍ਹ ਸਾਡੇ ਤੇ ਇੱਕ 307 ਦਾ ਪਰਚਾ ਹੋ ਗਿਆ, ਸਾਡੀ ਯੂਨੀਵਰਸਿਟੀ ਲੜਾਈ ਹੋ ਗਈ ਮੁੰਡਿਆਂ ਦੀ, ਕਿਸੇ ਦੋਸਤ ਪਿੱਛੇ ਲੜੇ ਚੰਡੀਗੜ੍ਹ ਲੜਾਈ ਹੋ ਗਈ ਤੇ ਉਸ ਤੋਂ ਬਾਅਦ ਅਸੀਂ ਬੜੈਲ ਜੇਲ੍ਹ ਚਲੇ ਗਏ।
ਜੀ।
ਉਸ ਵੇਲੇ ਇਹ ਸਾਰੇ ਸਿੰਘ ਉੱਥੇ ਮੌਜੂਦ ਸਨ। ਉਸ ਤੋਂ ਬਾਅਦ ਜੇਲ੍ਹ ਤੋੜ ਕੇ ਸੁਰੰਗ ਪੱਟ ਕੇ ਭੱਜੇ ਤੇ ਅਸੀਂ ਗੁਰੂ ਘਰ, ਇਹਨਾਂ ਨੇ ਗੁਰੂ ਘਰ ਦੇ ਵਿੱਚ ਹੀ ਠਹਿਰ ਸੀ ਇਹਨਾਂ ਦੀ। ਹਾਲਾਂਕਿ ਰਾਜੋਆਣਾ ਜੀ ਨਾਲ ਮੇਰੀ ਕੋਈ ਮੁਲਾਕਾਤ ਵੀ ਨਹੀਂ ਹੋਈ ਨਾ, ਕਿਉਂਕਿ ਉਹ ਇਹਨਾਂ ਦੀ ਆਪਸ 'ਚ ਕੋਈ ਕਿਸੇ ਗੱਲ ਨੂੰ ਲੈ ਕੇ ਬਣਦੀ ਨਹੀਂ ਸੀਗੀ।
ਜੀ।
ਉਸ ਵੇਲੇ ਬਲਵੰਤ ਸਿੰਘ ਰਾਜੋਆਣਾ ਬਿਲਕੁਲ ਕਲੀਨ ਸ਼ੇਵ ਸੀ, ਸਿਰ ਦੇ ਕੇਸ ਵੀ ਕੱਟੇ ਹੋਏ ਸੀ ਤੇ ਉਹ ਅਲੱਗ ਘੁੰਮਦੇ ਰਹਿੰਦੇ ਸੀ। ਜੇ ਅਸੀਂ ਸ਼ਾਮ ਨੂੰ ਵਾਲੀਬਾਲ ਖੇਡਦੇ, ਅਸੀਂ ਤਾਂ ਸਾਰੇ ਵਾਲੀਬਾਲ ਖੇਡ ਰਹੇ ਹਾਂ, ਉਹ ਆਪਣਾ ਅਲੱਗ ਘੁੰਮਦੇ ਰਹਿੰਦੇ ਸੀ, ਇਹਨਾਂ ਨਾਲ ਖੇਡਦੇ ਵੀ ਨਹੀਂ ਸੀ। ਇਹਨਾਂ ਨਾਲ ਜਦੋਂ ਅਸੀਂ ਸਵੇਰੇ ਗੁਰੂ ਘਰ ਗਏ ਪਹਿਲੇ ਦਿਨ, ਤੇ ਮੈਂ ਕਿਹਾ ਵੀ ਪਾਠ ਕਰਨਾ ਸੀਗਾ, ਆਪਾਂ ਤਾਂ ਜਾਣਾ ਹੀ ਜਾਣਾ ਗੁਰੂ ਘਰ। ਅਸੀਂ ਪੰਜ ਸਾਥੀ ਸੀ, ਅਸੀਂ ਪੰਜਾਂ ਨੇ ਬੈਠ ਕੇ ਇੱਕ ਘੰਟਾ ਬੰਦਗੀ ਕੀਤੀ, ਪਾਠ ਕੀਤਾ। ਤੇ ਜਦੋਂ ਅਸੀਂ ਘੰਟੇ ਬਾਅਦ ਗੁਰੂ ਸਾਹਿਬ ਦੇ ਹਾਲ ਚੋਂ ਬਾਹਰ ਆਏ, ਕਮਰੇ ਚੋਂ ਪਾਠ ਕਰਨ ਤੋਂ ਬਾਅਦ, ਤਾਂ ਉਹਨਾਂ ਦੇ ਮਨ 'ਚ ਸਾਡੇ ਪ੍ਰਤੀ ਇੱਕ ਸਤਿਕਾਰ ਬਣਿਆ ਵੀ ਆਮ ਲੋਕ ਆਉਂਦੇ ਜਿੰਨੇ ਉੱਥੇ ਜੇਲ੍ਹ 'ਚ ਬੰਦ ਨੇ, ਮੁਜਰਮ ਨੇ, ਉਹ ਸਾਰੇ ਮੱਥਾ ਟੇਕ ਕੇ ਮੁੜ ਜਾਂਦੇ ਆ, ਵੀ ਇਹਨਾਂ ਨੇ ਇੱਕ ਘੰਟਾ ਸਵਾ ਘੰਟਾ ਬੈਠ ਕੇ ਪਾਠ ਕੀਤਾ, ਕਿਉਂਕਿ ਹੁਣ 6 ਬਾਣੀਆਂ ਦਾ ਪਾਠ ਪੜ੍ਹਨਾ ਟਾਈਮ ਤਾਂ ਲੱਗਦਾ ਆਰਾਮ ਨਾਲ।
ਜੀ।
ਤਾਂ ਸਾਨੂੰ ਕਹਿੰਦੇ ਵੀ ਹਾਂ ਵੀ ਸਿੰਘੋ, ਚੰਗੇ ਲੱਗਦੇ ਹੋ, ਪ੍ਰਸ਼ਾਦਾ ਛਕੋਗੇ? ਹਾਂ, ਮੈਂ ਕਿਹਾ ਜੀ ਜ਼ਰੂਰ ਛਕਾਂਗੇ। ਫਿਰ ਸਾਨੂੰ ਸਰਬ ਲੋਹ ਦੇ ਬਾਟਿਆਂ ਦੇ ਵਿੱਚ, ਅੱਜ ਵੀ ਯਾਦ ਆ ਗੱਲ ਮੈਨੂੰ, ਆਲੂ ਮਟਰ ਦੀ ਸਬਜ਼ੀ ਦੇਸੀ ਘਿਓ ਦੇ ਪਾ ਪਾ ਕੇ ਕੜਛੀਆਂ ਸਾਨੂੰ ਐਂ ਬਿਠਾ ਕੇ ਪੰਜਾਂ ਨੂੰ, ਤੇ ਆਪ ਬਹਿ ਗਏ ਵਿਚਾਲੇ, ਤੇ ਭਾਈ ਪਰਮਜੀਤ ਸਿੰਘ ਭਿਉਰਾ ਤੇ ਭਾਈ ਜਗਤਾਰ ਸਿੰਘ ਤਾਰਾ ਉਹ ਆਪਣਾ ਕਿਸੇ ਹੋਰ ਕੰਮ ਲੱਗ ਗਏ, ਇਹ ਸਾਡੇ ਵਿਚਾਲੇ ਬਹਿ ਗਏ ਜਥੇਦਾਰ ਜੀ। ਇੱਕ ਇੱਕ ਪ੍ਰਸ਼ਾਦਾ ਸਾਰਿਆਂ ਨੂੰ ਛਕਾਈ ਜਾਣ, ਇੱਕ ਇੱਕ ਪ੍ਰਸ਼ਾਦਾ ਸਾਰਿਆਂ ਨੂੰ ਛਕਾਈ ਜਾਣ। ਤੇ ਬੜੀ ਇੱਕ ਵੱਡੀ ਗੱਲ ਉਹਨਾਂ ਨੇ ਉਸ ਵੇਲੇ ਜਿਹੜੀ ਅੱਜ ਵੀ ਯਾਦ ਹੈ। ਤੇ ਮੈਨੂੰ ਕਹਿੰਦੇ ਵੀ ਤੁਸੀਂ ਮਸਲਾ ਕੀ ਹੈ? ਜਦੋਂ ਪੁੱਛਿਆ ਵੀ ਕਿਸ ਗੱਲ ਦੇ ਵਿੱਚ ਤੁਸੀਂ ਯਾਰ ਚੰਗੇ ਲੱਗਦੇ ਹੋ, ਤੁਸੀਂ ਇੰਨਾ ਚਿਰ ਬੈਠ ਕੇ ਬਾਣੀ ਪੜ੍ਹ ਕੇ ਆਏ ਹੋ ਤੇ ਤੁਸੀਂ ਕਿੰਨੇ ਵਧੀਆ ਮੁੰਡੇ ਹੋ, ਤੁਹਾਡੀਆਂ ਉਮਰਾਂ ਕਿਹੜੀਆਂ ਹੈ, ਤੁਸੀਂ ਕੀ ਗੱਲ ਕੀ ਹੋਈ ਹੈ, ਰੌਲਾ ਕੀ ਹੈ ਤੁਹਾਡਾ, ਕਿਸ ਕੇਸ ਚ ਅੰਦਰ ਆਏ ਹੋ?
ਜੀ।
ਤੇ ਅਸੀਂ ਕਿਹਾ ਵੀ 307 ਸਾਡਾ ਝਗੜਾ ਹੋ ਗਿਆ ਸੀ ਮੁੰਡਿਆਂ ਦਾ, ਤੇ 307 ਆਪਸ ਚ ਲੜੀ ਜਾਂਦੇ ਹੋ ਯਾਰ। ਕਹਿੰਦੇ ਤੁਸੀਂ ਆਪਸ ਚ ਕਿਉਂ ਲੜਦੇ ਹੋ, ਜੇ ਲੜਨਾ ਦੇਸ਼ ਕੌਮ ਲਈ ਲੜੋ।
ਜੀ।
ਇਹ ਉਸ ਦਿਨ ਗੱਲ ਪੱਲੇ ਬੰਨੀ ਵੀ ਵਾਕਈ ਇਹ ਗੱਲ ਸੱਚੀ ਹੈ ਜੇ ਕਿਸੇ ਰੰਗੇ ਹੋਏ ਇਨਸਾਨ ਦੇ ਦਰਸ਼ਨ ਕਰੋਗੇ, ਸੰਗਤ ਕਰੋਗੇ, ਤੇ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਸਫਲ ਜੀਵਨ ਸਫਲਤਾ ਕਾ ਸੰਗ, ਜਾ ਕੇ ਮਨ ਲਾਗਾ ਹਰ ਰੰਗ। ਸੁਖਮਨੀ ਸਾਹਿਬ ਦੇ ਵਿੱਚ ਪੰਜਵੇਂ ਪਾਤਸ਼ਾਹ ਨੇ ਸਾਨੂੰ ਸਮਝਾਇਆ ਵੀ ਉਹਨਾਂ ਦਾ ਤਾਂ ਜੀਵਨ ਸਫਲ ਹੁੰਦਾ ਹੀ ਆ ਜਿਨ੍ਹਾਂ ਦੇ ਹਿਰਦੇ ਨੂੰ ਰੰਗ ਲੱਗਿਆ। ਜਿਹੜੇ ਲੋਕ ਉਹਨਾਂ ਦੇ ਕੋਲੇ ਬਹਿੰਦੇ ਆ, ਉਹਨਾਂ ਦੀ ਸੰਗਤ ਕਰਦੇ ਆ, ਉਹਨਾਂ ਦੇ ਵਿਚਾਰਾਂ ਨੂੰ ਮਾਣਦੇ ਆ, ਉਹਨਾਂ ਦਾ ਵੀ ਜੀਵਨ ਸਫਲ ਹੋ ਜਾਂਦਾ। ਇੱਕ ਸੁਨੇਹਾ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ।
ਜੀ।
ਆਤਮ ਜਿਣੈ ਸਗਲ ਵਸਤਾਂ ਕੈ, ਜਾਂ ਕਾ ਸਤਿਗੁਰ ਪੂਰਾ। ਜਿਨ੍ਹਾਂ ਦਾ ਸਤਿਗੁਰੂ ਪੂਰੇ ਨਾਲ ਪਿਆਰ ਆ, ਪ੍ਰੀਤ ਹੈ ਨਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ, ਨਿਰੰਕਾਰ ਨਾਲ, ਤੇ ਜਿਨ੍ਹਾਂ ਦੇ ਹਿਰਦਿਆਂ ਨੂੰ ਹਰੀ ਦੇ ਨਾਮ ਦਾ ਰੰਗ ਲੱਗਿਆ, ਰਾਮ ਦੇ ਨਾਮ ਦਾ ਰੰਗ ਲੱਗਿਆ, ਅਸਲ ਸੂਰਮੇ ਉਹ।
ਜੀ। ਉਸ ਟਾਈਮ ਫਿਰ ਤੁਹਾਨੂੰ ਪਤਾ ਲੱਗਿਆ ਵੀ ਇਹ ਬਲਵੰਤ ਸਿੰਘ ਰਾਜੋਆਣਾ ਦੀ ਜਗਤਾਰ ਸਿੰਘ ਹਵਾਰਾ ਦੇ ਨਾਲ ਕਿਉਂ ਨਹੀਂ ਸੀ ਬਣਦੀ, ਉਹ ਅਲੱਗ ਕਿਉਂ ਰਹਿੰਦੇ ਸੀ, ਕੋਈ ਕਾਰਨ ਪਤਾ ਲੱਗਿਆ?
ਨਹੀਂ, ਆਪਾਂ ਇਸ ਬਾਰੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਪਰ ਉਹ ਮਨ ਨੂੰ ਠੇਸ ਜਿਹੀ ਲੱਗੀ ਵੀ ਅੱਡ ਅੱਡ ਕਾਹਤੋਂ ਆ।
ਜੀ। ਹੂੰ।
ਮਨ ਨੂੰ ਐਂ ਲੱਗਿਆ ਵੀ ਇੰਨਾ ਤੁਸੀਂ ਇਕੱਠਾ ਮਿਸ਼ਨ ਇੱਕ ਸਕਸੈਸ ਕੀਤਾ ਹੈ, ਇਕੱਠੇ ਲੜਾਈਆਂ ਲੜਦੇ ਰਹੇ ਆ, ਜੂਝਦੇ ਰਹੇ ਹੋ, ਉਮਰਾਂ ਦੇ ਉਸ ਹਿਸਾਬ ਨਾਲ ਮਤਲਬ ਮਨ ਨੂੰ ਜ਼ਰੂਰ ਇਹ ਲੱਗਿਆ ਵੀ ਨਹੀਂ, ਐ ਹੋਣਾ ਨਹੀਂ ਚਾਹੀਦਾ।
ਬਿਲਕੁਲ। ਹੂੰ। ਹੂੰ।
ਦੋਸਤਾਂ 'ਚ ਜਿਵੇਂ ਤਕਰਾਰ ਹੋ ਜਾਂਦੇ, ਗੁੱਸੇ ਗਿਲੇ ਹੋ ਜਾਂਦੇ ਆ, ਤੇ ਵੀ ਮੈਨੂੰ ਇਹ ਮਹਿਸੂਸ ਜ਼ਰੂਰ ਹੋਇਆ, ਪਰ ਆਪਾਂ ਪੁੱਛਣ ਦੀ ਨਾ ਕੋਸ਼ਿਸ਼ ਕੀਤੀ।
ਜੀ। ਹੂੰ।
ਤੇ ਉਸ ਤੋਂ ਬਾਅਦ ਸਾਨੂੰ ਵਰਜਤਾ ਸੀ, ਜੇਲਰ ਨੇ ਵਰਜਤਾ ਸੀ ਵੀ ਤੁਸੀਂ ਜਾਣਾ ਨਹੀਂ, ਵੀ ਉੱਥੇ ਨਹੀਂ ਜਾਣਾ ਤੁਸੀਂ।
ਹੂੰ।
ਅਸੀਂ ਕਿਹਾ ਸੀ ਕਿਵੇਂ ਪਾਠ ਬਿਨਾਂ ਰਹਿ ਨਹੀਂ ਸਕਦੇ ਯਾਰ, ਅਸੀਂ ਕਿਉਂ ਨਾ ਜਾਵਾਂਗੇ।
ਹੂੰ।
ਉਹ ਕਹਿੰਦੇ ਤੁਹਾਨੂੰ ਗੁਟਕਾ ਸਾਹਿਬ ਕਮਰੇ 'ਚ ਦੇ ਦੇਣੇ, ਬੈਰਕ 'ਚ ਦੇ ਦੇਣੇ। ਉਹ ਬੈਰਕ ਦੇ ਵਿੱਚ ਸਾਨੂੰ ਗੁਟਕਾ ਸਾਹਿਬ ਦਿੱਤਾ।
ਹੂੰ।
ਫਿਰ ਸਾਨੂੰ ਜਦੋਂ ਰੋਕ ਹੀ ਦਿੱਤਾ, ਜਾਣਾ ਹੀ ਬੰਦ ਕਰਤਾ।
ਹੂੰ।
ਫਿਰ ਕਹਿੰਦੇ ਆਥਣੇ ਤੁਸੀਂ ਵਾਲੀਬਾਲ ਖੇਡਣ ਵੀ ਨਹੀਂ ਜਾਣਾ। ਅਸੀਂ ਕਿਹਾ ਯਾਰ ਸਾਨੂੰ ਸ਼ੌਂਕ ਹੀ ਆ ਇਹ, ਮਤਲਬ ਕਬੱਡੀ ਵੀ ਖੇਡਦਾ ਜਿਹੜਾ ਬੰਦਾ ਪਿੰਡ 'ਚ ਜੰਮਿਆ ਨਾ, ਉਹ ਸਾਰੀਆਂ ਖੇਡਾਂ ਖੇਡ ਲੈਂਦਾ, ਉਹ ਹਰੇਕ ਖੇਡ 'ਚ ਹੀ ਵੜ ਜਾਂਦਾ, ਕਬੱਡੀ 'ਚ ਵੀ ਵੜ ਜਾਂਦਾ, ਵਾਲੀਬਾਲ 'ਚ, ਕ੍ਰਿਕਟ ਸਭ।
ਹੂੰ। ਜੀ। ਬਿਲਕੁਲ। ਹੂੰ। ਹੂੰ।
ਤੇ ਅਸੀਂ ਕਿਹਾ ਵੀ ਅਸੀਂ ਇੱਥੇ ਫਿਰ ਅਨਫਿੱਟ ਹੋ ਜਾਂਗੇ ਯਾਰ, ਸਾਨੂੰ ਕੀ ਪਤਾ ਸਾਡੀ ਜ਼ਮਾਨਤ ਮਹੀਨੇ ਨੂੰ ਹੋਣੀ ਆ ਜਾਂ 6 ਮਹੀਨਿਆਂ ਨੂੰ ਹੋਣੀ ਆ।
ਜੀ।
ਉਹਨਾਂ ਨੇ ਸਾਡੀ ਬੈਰਕ 'ਚ ਹੀ ਨੈਟ ਲਵਾਤਾ ਸਾਡਾ ਸੁਪਰਡੈਂਟ ਨੇ, ਉਹ ਜਿਹੜਾ ਸੁਪਰਡੈਂਟ ਰਾਣਾ ਜੀ ਸੀ ਉਸ ਵੇਲੇ, ਜਿਨ੍ਹਾਂ ਵੇਲੇ ਇਹ ਸੁਰੰਗ ਬਣੀ ਆ।
ਹੂੰ। ਹੂੰ।
ਸੋ ਉਹ ਫਿਰ ਜਾਣਾ ਵੀ ਬੰਦ ਕਰਤਾ ਸਾਡਾ। ਮਨ ਨੂੰ ਬੜਾ ਰਿਹਾ ਵੀ ਯਾਰ ਮਿਲਦੇ ਗਿਲਦੇ ਰਹੀਏ।
ਹੂੰ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਇੱਕ ਬੰਦਾ ਸਾਡੇ ਨਾਲ ਸੀ, ਉਹ ਵੈਸੇ ਸਾਨੂੰ ਮਿਲਿਆ ਸੀ, ਉਹਦੀ ਜ਼ਮਾਨਤ ਬਾਅਦ 'ਚ ਹੋਈ ਸਾਡੇ ਤੋਂ, ਸਾਡੀ ਪਹਿਲਾਂ ਹੋ ਗਈ ਸੀ ਚਾਰਾਂ ਦੀ।
ਹੂੰ।
ਤੇ ਉਹਨੂੰ ਅਸੀਂ ਪੁੱਛਦੇ ਰਹੇ ਬਾਅਦ ਜਦੋਂ ਆਇਆ ਬਾਹਰ, ਫਿਰ ਕਿਵੇਂ ਗੱਲਬਾਤ ਹੋਈ ਬਾਬਿਆਂ ਨਾਲ, ਕੀ ਕਰਦੇ ਰਹੇ, ਜਾਂਦਾ ਰਿਹਾ ਉਸ ਤੋਂ ਬਾਅਦ ਕਿ ਨਹੀਂ?
ਹੈ।
ਕਹਿੰਦਾ ਨਹੀਂ, ਫਿਰ ਮੇਰਾ ਜੀਅ ਨਹੀਂ ਕੀਤਾ, ਤੁਸੀਂ ਹੈ ਨਹੀਂ ਸੀ, ਮੈਂ ਵੀ ਨਹੀਂ ਗਿਆ।
ਜੀ। ਹੂੰ।